ਉਹ ਘਟੋਲਾ ਕਹਿੰਦਾ ਉਹ ਘਟੋਲਾ ਉਹ ਘਟੋਲਾ ਸ਼ਾਮ ਬੋਲਾ ਆ ਗੁਰਦੀਪ ਜੀ ਜਿਹੜਾ ਤੁਹਾਨੂੰ ਮਿੱਕੂ ਇਹੋ ਸਾਡਾ ਜਿਲਦ ਲੱਗਦਾ ਹੀ ਮੇਰਾ ਬੇਟਾ ਉਹ ਕੱਲ ਕੁੱਤੇ ਰੋਟੀ ਪਾਉਣ ਗਿਆ ਸੀ ਉੱਥੇ ਅਮਲੀ ਬੰਦੇ ਉਹਨਾਂ ਨੂੰ ਕੋਈ ਮਾੜਾ ਚੰਗਾ ਆਖਿਆ ਪਿੱਛੇ ਨਾ ਬਹਿ ਕਰੋ ਇਸੇ ਗੱਲ ਦੇ ਚੱਕਰ ਚ ਪਰਸੋਂ ਦੀ ਗੱਲ ਹੈ ਰஞ்சிਸ਼ੌਰ ਦੇ ਮਗਰ ਪਾਗੇ ਇਹ ਭੱਜ ਕੇ ਘਰ ਆਇਆ ਚਲੋ ਤੇ ਨੰਗਿਆ ਅਗਲੇ ਦਿਨ ਫਿਰ ਇੱਕ ਤੇ ਰੋਟੀ ਪਾਉਣ ਗਿਆ ਜਿਹੜਾ ਬੰਦਾ ਉਸ ਦਿਨ ਇਹਦੇ ਮਗਰ ਦੱਤ ਲਾ ਕੇ ਪਿਆ ਪਰਸੋਂ ਉਹ ਫੇਰ ਕੱਲ ਆ ਗਿਆ ਉਹਨਾਂ ਜਿਹਨੂੰ ਅਸੀਂ ਆਖਿਆ ਦਾ ਬੇਟਾ ਫੇਰ ਗਿਆ ਹੀ ਫੇਰ ਮਗਰ ਕੇ ਉਹਨੂੰ ਇਹ ਫੜ ਕੇ ਖਲੋਤਾ ਸੀ ਗੱਲਾਂ ਹੀ ਕਰਨ ਦੇ ਉਹਨੇ ਫੋਨ ਕਰਕੇ ਉਹਨਾਂ ਜਿਹਨੂੰ 5-4 ਬੰਦੇ ਹੋਰ ਮੰਗਾ ਲਏ ਬੰਦੇ ਬੰਦੇ 35-40 ਮੁੰਡੇ ਹੋਗੇ ਫਿਰ ਪਤਾ ਨਹੀਂ ਲੱਗਾ ਉਹਨਾਂ ਦਾਤਰ ਮਾਰੇ ਕੀ ਮਾਰੇ ਮੇਰੇ ਵੀ ਦਾਤਰ ਮਾਰੇ ਮੇਰੇ ਇੱਥੇ ਚੱਕ ਮਾਰਾ ਕਿਰਚ ਮਾਰੀ ਮੁੰਡੇ ਦੇ ਕਿਰਚ ਮਾਰੀ ਫਿਰ ਉੱਥੇ ਹੁਣ ਸਪੋਰਟਰੀ ਦੀ ਡੈਥ ਹੋ ਗਈ ਪੁਲਿਸ ਡਾਊਨ ਆਪਾਂ ਨੂੰ ਕੋਈ ਨਾ ਪਰ ਨਹੀਂ ਆਪਣੇ ਬਿਆਨ ਪੂਨ ਲਾ ਕੇ ਚੱਲ ਗਏ ਪੁਲਿਸ ਦਾ ਹੁਣ ਇਹ ਤੇ ਮੈਨੂੰ ਨਹੀਂ ਪੜਾ ਮੈਂ ਰਾਤ ਦਾ ਡੱਡ ਹਾਂ ਬੇਹੋਸ਼ ਅਰਜਿੰਦਰ ਸਿੰਘ ਨਿੰਦਾ ਜੀ ਮੇਰਾ ਨਾਮ ਕੀ ਹੋਇਆ ਇਹ ਸਰ ਤੁਸੀਂ ਅੱਜ ਤੁਹਾਨੂੰ ਸਾਰ ਪੱਤਰਕਾਰਾਂ ਸਰ ਨੂੰ ਪਤਾ ਕਿ ਜਦੋਂ ਦੀ ਇਹ ਭਗਵੰਤ ਮੰਦੀ ਸਰਕਾਰ ਆਈ ਆ ਅਨਲਸ਼ੇ ਬਹੁਤ ਹੀ ਜ਼ਿਆਦਾ ਵਧ ਗਿਨੇ ਨੇ ਕੈਂਪ ਦੇ ਵਿੱਚ ਇਨਾ ਨਸ਼ਾ ਵਿਕਦਾ ਪਿਆ ਵਾ ਕੈਂਪ ਦੇ ਹੀ ਕੁਝ ਗੁੰਡੇ ਨੇ ਜਿਹੜੇ ਸਾਡੇ ਜੀਜਾ ਜੀ ਦੇ ਘਰ ਦੇ ਸਾਹਮਣੇ ਆ ਕੇ ਬੈ ਕੇ ਨਸ਼ਾ ਕਰਦੇ ਨੇ ਤੇ ਉੱਥੇ ਸਾਡੇ ਭਾਂਜਾ ਜੀ ਜਦੋਂ ਬਾਹਰ ਨਿਕਲ ਕੇ ਉਹਨਾਂ ਨੂੰ ਸਮਝਾਉਂਦੇ ਨੇ ਕਿ ਇੱਥੇ ਨਸ਼ਾ ਨਹੀਂ ਕਰਨਾ ਹੈਗਾ ਤੇ ਉਹ ਉਹਦਾ ਵਿਰੋਧ ਕਰਦੇ ਨੇ ਉਹ ਉਹਨਾਂ ਦੇ ਇਸੇ ਰੰਜਿਸ਼ ਚਾਹ ਕੇ ਸਾਡੇ ਭਾਂਜੇ ਨੂੰ ਜਲਾ ਕਤਲ ਕਰਤਾ ਇਹ ਰਾਤ ਦਾ ਤਕਰੀਬਨ ਕੋ 7:30 ਵਜੇ ਦੀ ਗੱਲ ਹੈ ਜਿਹੜਾ ਤੁਹਾਡਾ ਮਾਚਾ ਉਹਦਾ ਨਾਮ ਕੀ ਹੈ ਕਿੱਥੇ ਰਹਿੰਦੇ ਨੇ ਕੀ ਕਰਦੇ ਜਸਨਦੀਪ ਸਿੰਘ ਉਹਦਾ ਨਾਮ ਆ ਸਾਣਾ ਹਾਂਜੀ ਆ ਸੰਦੀਪ ਸਿੰਘ ਉਹਦਾ ਨਾਮ ਆ ਸਾਂ ਦਾ ਫਕਰਦੀਪ ਸਿੰਘ ਤੇ ਇਹ ਹੈਗਾ ਜਿਹੜਾ ਨੀਅਰ ਆਫ ਫਾਟਕ ਜਿਹੜਾ ਗਰਦਾਸਪੁਰ ਵਾਲਾ ਹਾਂਜੀ ਉਹ ਤੇ ਉਹ ਤੇ ਸਟੱਡੀ ਕਰਦਾ ਪਿਆ ਸੀ ਉਹਨੇ ਤੇ ਆਪਣਾ ਹੋਣਾ ਹੀ ਹੈ ਆਪਣਾ ਕੋਰਸ ਕੀਤਾ ਵਾ ਸਰ ਹਮੇ ਹਾਂਜੀ ਹਾਂ 9 ਮਿੰਟ ਸੀ ਕਿੰਨੇ ਭੈਣ ਪਰਿਵਾਰ ਦੇ ਜੀ ਹੈਗੇ ਟੋਟਲ ਤਿੰਨ ਭੈਣ ਭਰਾ ਨੇ ਤੇ ਆਪਣਾ ਦਾਦਾ ਜੀ ਫਾਦਰ ਸਾਹਿਬ ਤੇ ਸਿਸਟਰ ਸਾਡੇ ਦੋ ਭਰਾ ਇੱਕ ਛੋਟਾ ਬੱਚਾ ਕੋਈ ਦਾ 12 12 13 ਸਾਲ ਦਾ ਜੀ ਜਦੋਂ ਝਗੜਾ ਹੋ ਗਿਆ ਤੇ ਸੀਨ ਇਹ ਸਰ ਉੱਥੇ ਮੌਕੇ ਤੇ ਜਿਹੜੀ ਪੁਲਿਸ ਦੀ ਵੈਰੀਫਿਕੇਸ਼ਨ ਕਰਵਾਈ ਆ ਉੱਥੇ ਮੌਕੇ ਤੇ ਇੱਕ ਐਡਾ ਕ ਕੇਸ ਚ ਮਿਲੀ ਆ ਜਿਹਦੇ ਨਾਲ ਉਹਨਾਂ ਵਾਰਦਾਤ ਕੀਤੀ ਸਾਡੇ ਜਿੱਜੇ ਤੇ ਵਾਰ ਕੀਤਾ ਵਾ ਤੇ ਉਹਨਾਂ ਤੋਂ ਵੀ ਕੀਤਾ ਇਹ ਆਪਣੇ ਪੁਲਾਰਚ ਕੋਲ ਉੱਤੇ ਹੋਏ ਉੱਥੇ ਮੌਕੇ ਤੇ ਇਹ ਜੀ ਜਸ਼ਨਦੀਪ ਸਿੰਘ ਜੀ ਆਰਾ ਆਪਣਾ ਫਟ ਗਿਆ ਖਾਦੀਆਂ ਮੈਂ ਫਟਕਾ ਮੁੰਡਾ ਚੰਡੀਗੜ੍ਹ ਹੋਟਲ ਮੈਨੇਜਮੈਂਟ ਦਾ ਕੰਮ ਕਰਦਾ ਸੀ ਰੇਲਵੇ ਲਾਈਨ ਦੇ ਲਾਗੇ ਰੇਲ ਦੀ ਕੋਠੀ ਬਣਦੀ ਪਈ ਆ ਘਰ ਬਣਦਾ ਪਿਆ ਇਹ ਆਪਣੇ ਮਾਪੇ ਮਾਂ ਤੇ ਪਿਓ ਗੁਰਦੀਪ ਸਿੰਘ ਨਾਲ ਉਥੇ ਰਾਤ ਕੁੱਤੇ ਨੂੰ ਰੋਟੀ ਵੀ ਦੇਣ ਗਏ ਸੀ ਉਥੇ ਕੋਈ ਰੇਲਵੇ ਟਰੈਕ ਤੇ ਬੰਦੇ ਬੈਠਦੇ ਸੀ ਇਹਨਾਂ ਦੀ ਅਕਸਰ ਉਹਨਾਂ ਨੂੰ ਕਿੱਦਾਂ ਹੁੰਦਾ ਨਹੀਂ ਤੇ ਨਾ ਪਿਆ ਕਰੋ ਉਹਨਾਂ ਦੀ ਬਹਿਸ ਹੋਈ ਹੈ ਤੇ ਉਹਨਾਂ ਨੇ ਇਹਨਾਂ ਨੂੰ ਕਿਰਚ ਮਾਰੀ ਹੈ ਤੇ ਮੁੰਡਾ ਤੇ ਮਾਰ ਗਿਆ ਹਸਪਤਾਲ ਜਾ ਕੇ ਤੇ ਬਾਪ ਉਹਦਾ ਜਿਹੜਾ जख्मी ਹੋ ਗਿਆ ਤੇ ਇਹ ਆ ਕਾਰਨ ਪਤਾ ਨਾ ਰਹੇ ਸਰ ਇਹ ਜਿਹੜੇ ਫਾਦਰਵਾਜਾ ਹੋਰ ਰਿਸ਼ਤੇਦਾਰ ਕਹਿ ਰਹੇ ਕਿ ਮਸ਼ਾ ਕਰਦੇ ਸੀ ਤੇ ਬੈਠੇ ਇਹਦਾ ਵੀ ਕੋਈ ਗੱਲ ਸਮਝ ਨਹੀਂ ਅਜੀ ਤਫਤੀਸ਼ ਕਰ ਰਹੇ ਆ ਜੀ ਨਸ਼ੇ ਵਾਲੀ ਗੱਲੇ ਸਾਹਮਣੇ ਨਹੀਂ ਆਈ ਉਹ ਕਹਿੰਦੇ ਆ ਪਰ ਤਫਤੀਸ਼ ਕਰਾਂਗੇ ਜਦੋਂ ਬੰਦੇ ਫੜੇ ਜਾਣਗੇ ਉਸ ਤੋਂ ਬਾਅਦ ਪਤਾ ਲੱਗੂ ਵੀ ਇਹ ਨਸ਼ੇਹੀ ਕੌਣ ਹੈ ਮਾਮਲਾ ਚਲ ਰਿਹਾ ਹਾਂ ਫਿਰ ਦਰਜ ਕਰਤੀ ਹੈ ਤ